ਕਿੰਨੂ ਵਿੱਚ ਫਲ ਡਿੱਗਣ ਜਾਂ ਕੇਰ ਪੈਣ ਦੀ ਸਮੱਸਿਆ ਅਗਸਤ ਵਿੱਚ ਕੱਚੇ ਫਲ ਡਿੱਗਣ ਤੋਂ ਸ਼ੁਰੂ ਹੋ ਕੇ ਦਸੰਬਰ ਵਿੱਚ ਫਲ ਦੀ ਤੁੜਾਈ ਤੱਕ ਰਹਿੰਦੀ ਹੈ। ਇਹ ਸਮੱਸਿਆ ਕਈ ਕਾਰਨਾਂ ਕਰਕੇ ਹੋ ਸਕਦੀ ਹੈ, ਜਿਵੇਂ ਪੋਸ਼ਣ ਦੀ ਘਾਟ, ਪਾਣੀ ਦੀ ਕਮੀ, ਵੱਧ ਤਾਪਮਾਨ, ਕੀੜਿਆਂ ਦਾ ਹਮਲਾ ਅਤੇ ਰੋਗ, ਜਿਨ੍ਹਾਂ ਵਿੱਚ ਉੱਲੀ ਰੋਗ ਇੱਕ ਮੁੱਖ ਕਾਰਨ ਹੈ। ਇਹ ਉੱਲੀ ਪੱਤਿਆਂ, ਟਾਹਣੀਆਂ ਅਤੇ ਫਲਾਂ ਉੱਤੇ ਕਾਲੇ, ਭੂਰੇ ਧੱਬੇ ਪੈਦਾ ਕਰਦੀ ਹੈ, ਜਿਸ ਨਾਲ ਕੱਚੇ ਫਲ ਪੀਲੇ ਪੈ ਜਾਂਦੇ ਹਨ। ਇਹ ਰੋਗ ਡੰਡੀ ਦੇ ਫਲ ਨਾਲ ਲੱਗਦੇ ਹਿੱਸੇ ਉੱਤੇ ਸੜਨ ਪੈਦਾ ਕਰਦਾ ਹੈ, ਜਿਸ ਕਾਰਨ ਫਲ ਭੂਰੇ ਰੰਗ ਦੇ ਹੋ ਜਾਂਦੇ ਹਨ, ਸੁੰਗੜ ਜਾਂਦੇ ਹਨ ਅਤੇ ਸਮੇਂ ਤੋਂ ਪਹਿਲਾਂ ਡਿੱਗ ਜਾਂਦੇ ਹਨ। ਰੋਕਥਾਮ। ਇਸ ਰੋਗ ਤੋਂ ਬਚਾਅ ਲਈ ਜਨਵਰੀ-ਫਰਵਰੀ ਵਿੱਚ ਸੰਕਰਮਿਤ ਟਾਹਣੀਆਂ ਦੀ ਛੰਟਾਈ ਕਰਕੇ ਉਹਨਾਂ ਨੂੰ ਸਾੜ ਦੇਣਾ ਚਾਹੀਦਾ ਹੈ। ਕੱਟੇ ਹੋਏ ਹਿੱਸਿਆਂ ਉੱਤੇ ਬੋਰਡੋ ਪੇਸਟ ਦੋ ਦੋ ਅਨੁਪਾਤ ਦੋ ਸੌ ਪੰਜਾਹ ਲਗਾਓ। ਇਸ ਦੇ ਇਲਾਵਾ ਅਪ੍ਰੈਲ, ਅਗਸਤ ਅਤੇ ਸਤੰਬਰ ਵਿੱਚ ਜ਼ਿਰਾਮ ਸਤਾਈ ਐਸ ਸੀ ਬਾਰਾਂ ਸੌ ਪੰਜਾਹ ਮਿਲੀਲੀਟਰ ਜਾਂ ਪ੍ਰੋਪੀਕੋਨਾਜ਼ੋਲ ਪੱਚੀ ਈਸਵੀ ਸੀ ਪੰਜ ਸੌ ਮਿਲੀਲੀਟਰ ਅਤੇ ਦੋ ਚਾਰ ਡੀ ਸੋਡੀਅਮ ਸਾਲਟ ਬਾਗਬਾਨੀ ਗ੍ਰੇਡ ਪੰਜ ਗ੍ਰਾਮ ਨੂੰ ਪੰਜ ਸੌ ਲੀਟਰ ਪਾਣੀ ਵਿੱਚ ਮਿਲਾ ਕੇ ਪ੍ਰਤੀ ਏਕੜ ਛਿੜਕਾਅ ਕਰੋ। ਜ਼ਮੀਨ ਉੱਤੇ ਝੜੇ ਹੋਏ ਜਾਂ ਰੋਗੀ ਫਲਾਂ ਨੂੰ ਕਿਤੇ ਦੂਰ ਡੂੰਘਾ ਟੋਆ ਪੁੱਟ ਕੇ ਦੱਬ ਦਿਓ। ਹੋਰ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।